ਬਾਰਾਂ ਸਾਢੇ ਬਾਰਾਂ ਹੋ ਗਏ ਆ ਤੇ ਢਾਈ ਤਿੰਨ ਵਜੇ ਵੈਸੇ ਪਹੁੰਚ ਜਾਂਗੇ, ਬਾਕੀ ਦੇਖਦੇ ਆ। ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ 'ਚ। ਹੁਣ ਆਪਾਂ ਹੋ ਗਏ ਆ ਠੀਕ ਤੇ ਬਾਬੇ ਨੇ ਕਰਤਾ ਠੀਕ। ਤੇ ਅੱਜ ਚੱਲੇ ਆਪਾਂ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ, ਤੇ ਸਮਾਨ ਆਪਣਾ ਐਨ ਰੈਡੀ ਆ, ਕੰਬਲ ਵੀ ਲੈ ਚੱਲੇ ਆ ਤੇ ਆ ਬੈਗ ਆਪਣਾ ਹੈਗਾ ਡਨ। ਤੇ ਹੁਣ ਆਪਾਂ ਚੱਲਦੇ ਆਂ ਬਈ, ਅੱਜ ਤੁਰਨਾ ਦੋ ਵਜੇ ਤੇ ਤੁਹਾਨੂੰ ਸਾਰਾ ਮੇਲਾ ਦਿਖਾਵਾਂਗੇ। ਹੋ ਸਕਦਾ ਵਲੌਗ, ਕਿਉਂਕਿ ਉੱਥੇ ਰੇਂਜ ਨਹੀਂ ਹੋਣੀ ਆਪਣੀ, ਹਨਾ, ਸਪੀਡ ਨਹੀਂ ਹੋਣੀ, ਵਲੌਗ ਹੋ ਸਕਦਾ ਵੀ ਲੇਟ ਆਉਣ, ਤੇ ਪਰ ਵਲੌਗਾਂ ਨੂੰ ਪਿਆਰ ਜ਼ਰੂਰ ਦਿਆ ਜੋ। ਤੇ ਦਰਸ਼ਨ ਕਰਾਵਾਂਗੇ ਤੁਹਾਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ। ਤੇ ਆਜੋ ਫਿਰ ਵੀਡੀਓ ਦੇ ਨਾਲ ਬਣੇ ਰਿਹਾ ਜੋ। ਤੇ ਹੁਣ ਆਪਾਂ ਪਾਉਂਦੇ ਆ ਇੱਥੋਂ ਚਾਲੇ, ਤੇ ਉਹਨਾਂ ਚਿਰ ਤੁਸੀਂ ਵਲੌਗ ਜਿਹੜਾ ਆਪਾਂ ਪਹਿਲਾਂ ਟਰਾਲਾ ਤਿਆਰ ਕੀਤਾ ਉਹ ਇੰਜੋਏ ਕਰੋ, ਤੇ ਉਸ ਤੋਂ ਬਾਅਦ ਆਪਾਂ ਫਿਰ ਜਿਵੇਂ ਜਿਵੇਂ ਚੱਲਦੇ ਆ ਤੇ ਉਵੇਂ ਉਵੇਂ ਦਿਖਾਉਂਦੇ ਰਵਾਂਗੇ। ਤੇ ਅੱਜ ਪਾਉਂਦੇ ਆ ਦੁਪਹਿਰੇ ਦੋ ਵਜੇ ਚਾਲੇ। ਲਓ ਜੀ ਸੰਗਤਾਂ, ਤਿਆਰੀਆਂ ਅੱਜ ਅੱਜ ਹੈਗਾ ਜੀ ਆਪਣਾ ਦੂਜਾ ਦਿਨ ਤਿਆਰੀ ਦਾ, ਤੇ ਅੱਜ ਹੀ ਆਪਾਂ ਤੁਰਨਾ। ਅੱਜ ਹੈਗੀ ਆ ਬਾਈ ਮਾਰਚ। ਆ ਇੱਧਰ ਚਾਚਾ ਜਾਨ ਹੋਣੀ ਗੱਦੇ ਲਿਆਏ ਆ ਤੇ ਜਾ ਕੇ ਕਰਦੇ ਆ ਤਿਆਰੀ ਫਿਰ, ਤੇ ਵੀਡੀਓ ਦੇ ਨਾਲ ਬਣੇ ਰਿਹਾ ਜੋ। ਮੁੱਦ ਕੀ ਸਾਡਾ ਡਰਾਈਵਰ ਆ ਬਈ, ਇਹਨੇ ਲਿਜਾਣਾ ਟਰਾਲਾ ਅਨੰਦਪੁਰ ਸਾਹਿਬ। ਤੂੰ ਚਲਾਉਣਾ ਆ? ਠੀਕ ਆ ਤੇਰੇ। ਹਾਂ ਇਹ ਚਾਚਾ ਸਾਡਾ ਪੂਰਾ ਖੁਸ਼ ਆ ਅੱਜ ਐ ਤੇਰੀ। ਲਓ ਜੀ, ਟਰੈਕਟਰ ਸਾਡਾ ਤਿਆਰ ਹੋਈ ਜਾਂਦਾ ਤੇ ਆਹ ਟਰੈਕਟਰ ਜਾਣਾ ਆਪਣਾ ਫਾਰਮ ਟਰੈਕ ਸੱਠ, ਤੇ ਇਧਰ ਅਮਨਦੀਪ ਆਇਆ ਬਈ, ਇਹ ਸਾਡਾ ਮਕੈਨਿਕ ਆ। ਹਾਂਜੀ ਅਮਨਦੀਪ, ਕਿਵੇਂ ਬਾਈ? ਇਹ ਦਾਣਾ ਬਣਾ ਦੇ ਟਰੈਕਟਰ, ਠੀਕ ਹੈ ਨਾ? ਹਾਂ, ਸਾਫ ਸੂਫ ਕਰ ਦੇ ਕਰਾਂ। ਹਾਂ, ਇਹ ਮਿਸਤਰੀ ਸਾਹਿਬ ਆ। ਹਾਂਜੀ, ਤਿਆਰੀਆਂ ਫੁੱਲ। ਲਓ ਜੀ, ਇੱਧਰ ਟਰਾਲਾ ਆਪਣਾ ਬਸ ਥੋੜਾ ਜਿਹਾ ਕੰਮ ਰਹਿੰਦਾ ਤੇ ਆਹ ਲਾਤੀ ਬਈ ਆਪਾਂ ਭਿੰਡਰਾਂ ਵਾਲੇ ਦੀ ਤਸਵੀਰ। ਤੇ ਬਾਕੀ ਹੁਣ ਗੱਦੇ ਆ ਗਏ ਤੇ ਮਿੰਟੋ ਵਧੀਆ ਚੰਨੇ ਟੌਪ ਦੇ ਗੱਦੇ।
ਤੂੰ ਆਪ ਐਂ ਕਰੋ, ਸਭ ਤੋਂ ਪਹਿਲਾਂ
ਪਹਿਲਾਂ ਸੈੱਟ ਕਰ ਲਈਏ, ਖੜ ਜਾਓ ਉਹ ਜਾਣ। ਤੇ ਇੱਧਰ ਲਾਤੀ ਹੈ ਦੀਪ ਸਿੱਧੂ ਦੀ। ਆ ਜਾ, ਗੱਦੇ ਚਣੀਏ ਆਪਾਂ, ਆ ਜਾ ਆ ਜਾ ਆ ਜਾ। ਚੱਲ ਵੀ ਜੱਟਾ, ਤਰਪਾਲ ਕਰੀਏ ਸੈੱਟ, ਫਿਰ ਗੱਦੇ ਵਿਛਾਉਂਦੇ ਆ।
ਤਰਪਾਲ ਕਰੋ ਸੈੱਟ ਪਹਿਲਾਂ, ਤੂੰ ਆਪ ਜਾ।
ਲਓ ਜੀ, ਗੱਦੇ ਵੀ ਲਾਤੇ ਆ ਤੇ ਕੰਮ ਪੂਰਾ ਤਿਆਰ ਆ। ਹਾਂ ਭਾਈ, ਰੈਡੀ? ਹੁਣ ਕਿੱਧਰ ਚੱਲੇ ਆ ਹੁਣ? ਚਲੋ ਕਰਾਓ ਫਿਰ ਤਿਆਰੀਆਂ ਕਰ ਦਿਓ ਕਰਾ ਦੋ ਵਜੇ ਨੂੰ। ਲਓ ਜੀ, ਤਿਆਰੀ ਪੂਰੀ ਹੋ ਗਈ ਆ ਤੇ ਹੁਣ ਇੱਥੋਂ ਪਾਉਂਦੇ ਆ ਚਾਲੇ ਵੀ। ਗੁਰਦੁਆਰਾ ਸਰੋਵਰ ਸਾਹਿਬ ਤੋਂ ਅਰਦਾਸ ਬੇਨਤੀ ਕਰ ਲਈ ਆ ਤੇ ਹੁਣ ਚਾਲੇ ਪਾਉਣ ਲੱਗੇ ਆ ਤੇ ਸੁੱਖ ਸੁੱਖਾਣਾ ਜਾਈਏ। ਤੇ ਆਜੋ ਫਿਰ ਤੁਹਾਨੂੰ ਵੀ ਨਾਲ ਨਾਲ ਵਿਖਾਉਂਦੇ ਆ, ਗੁਰੂ ਘਰਾਂ ਦੇ ਕਰਾਉਂਦੇ ਆ ਦਰਸ਼ਨ ਤੇ ਨਾਲੇ ਦਿਖਾਉਂਦੇ ਆ ਹੋਲਾ ਮਹੱਲਾ। ਤੇ ਆਜੋ ਵੀ, ਤਿਆਰੀਆਂ ਪੂਰੀਆਂ। ਹਾਂਜੀ, ਤਿਆਰੀਆਂ ਪੂਰੀਆਂ, ਕਰੀਏ ਸਟਾਰਟ?
ਹੋਰ ਜੀ, ਚਲੋ ਚੱਲ ਗਏ।
ਚਲੋ ਜੀ, ਬਾਬੇ ਦਾ ਨਾਮ ਲੈ ਕੇ ਕਰੋ ਸਟਾਰਟ ਤੇ ਪਾਈਏ ਚਾਲੇ। ਅਮਨਦੀਪ, ਮਰਜ਼ੀ ਤੇਰੀ।
ਵੀਰੇ ਕੋਈ ਗੱਲ ਨਹੀਂ, ਆਉਂਗਾ ਮੈਂ।
ਲੈ ਵੀ ਅਮਨਦੀਪ ਆਊਗਾ ਬਾਅਦ ਚੋਂ। ਤੇ ਚਲੋ ਵੀ ਸੰਗਤੋ, ਤਿਆਰੀਆਂ। ਚਲੋ ਬਈ ਤੋਰ, ਚਲੋ ਜੀ, ਵਾਹਿਗੁਰੂ ਜੀ।
ਤੇ ਇਹ ਚ ਪਾਓ ਹਾਂ ਯਾਰ ਬਾਈ ਚੱਪਲਾਂ। ਹੈਲੋ, ਇਹ ਚ ਪਾਓ ਬਾਈ ਚੱਪਲਾਂ। ਹੈਲੋ, ਚਲੋ ਵੀ ਸੰਗਤ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ ਸੰਗਤ, ਉਹ ਮੈਂ ਲਿਆ ਦੂੰ।
ਇਹਨੇ ਗੱਲ ਇਹ ਆ, ਸਾਵਾ ਖੋਲੀ ਬੈਠਾ ਮਗਰੋਂ।
ਸਾਵਾ ਟਾਈਟ ਕਰਨ ਵਾਲਾ ਯਾਰ।
ਮੈਂ ਤਾਂ ਹੈ ਫਿੱਟ ਹੋਈ ਜਾਂਦਾ ਯਾਰ, ਤੂੰ ਪਹਿਲੇ ਚੱਕਦਾ ਕੰਮ।
ਕੋਈ ਨਹੀਂ, ਫੇਰ ਸਾਰੀਆਂ ਰਾਹ ਬੰਦ ਗਈਆਂ ਜਾਣੀਆਂ।
ਆ ਚੱਲ ਗਏ। ਓਏ ਆ ਜਾ, ਓਏ ਆ ਜਾ। ਆਣ ਤੇ ਗੱਗੂ ਸਾਰਿਆਂ ਨੂੰ ਨੰਬਰਦਾਰ ਵੱਲੋਂ ਬਈ ਸੰਤਰਿਆਂ ਦੀ ਸੇਵਾ। ਉਰੇ ਰਹੋ ਬਚ ਕੇ, ਫੜੋ ਮੁੰਡਾ ਸੰਤਰੇ, ਸੰਤਰੇ ਫੜੋ ਸੰਤਰੇ। ਲਓ ਜੀ ਸੰਗਤ ਸਾਡੀ ਪਹੁੰਚ ਗਈ ਹੈ ਬੁੱਘੀਪੁਰੇ ਚੌਂਕ ਤੇ ਬਈ। ਇੱਥੇ ਛਕਣਾ ਸੰਗਤ ਨੇ ਲੰਗਰ। ਚਲੋ ਵੀ ਮਿੱਤਰ ਪਿਆਰੇ, ਛਕ ਲਓ ਇੱਕ ਇੱਕ ਫੁਲਕਾ। ਲਓ ਜੀ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਟਾਈਮ ਹੋ ਗਿਆ ਸਵਾ ਛੇ ਤੇ ਆਪਾਂ ਮੋਗੇ ਬੁੱਘੀਪੁਰ ਚੌਂਕ ਤੇ ਹੁਣ ਇੱਥੋਂ ਪਾ ਦੇਣੇ ਆ ਚਾਲੇ। ਤੇ ਰਾਤ ਨੂੰ ਮੈਨੂੰ ਲੱਗਦਾ ਵੀ ਦੋ ਤਿੰਨ ਵਜੇ ਪਹੁੰਚਾਂਗੇ ਤੇ ਜਿਵੇਂ ਜਿਵੇਂ ਪਹੁੰਚਾਂਗੇ ਫਿਰ ਤੁਹਾਨੂੰ ਦਿਖਾ ਹੀ ਦੇਣਾ। ਤੇ ਬਾਕੀ ਇਧਰ ਯੋਧੇ ਗਏ ਅੱਧੇ ਪ੍ਰਸ਼ਾਦਾ ਛਕਣ। ਨਹੀਂ ਹੈ ਨੀ ਗੀ, ਲੈ ਆਉਨੇ ਆ। ਹਾਂ ਯੋਧੇ ਛਕ ਲਿਆ ਪ੍ਰਸ਼ਾਦਾ, ਚੱਲ ਗਏ ਫਿਰ।
ਚਲੋ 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 ਚਲੋ, ਛਕੀ ਜਾਂਦੇ ਸਿੰਘਾਂ ਨੂੰ, ਛਕ ਲੈਂਦੇ ਆਪਣੇ ਨੂੰ।
ਚਲੋ ਜਾਨ ਸੈੱਟ ਹੈ, ਜਾਨ ਢਿੱਲੀ ਹੋ ਗਈ ਸਾਡੀ।
ਫਰਾਰ ਹੋ ਗਿਆ ਯਾਰ।
ਚੱਲ ਕੋਈ ਨਹੀਂ। ਹਾਂ ਬੰਬ ਬੰਬ ਕਿਵੇਂ ਕਿਵੇਂ ਆ? ਆ ਜਾ ਆ ਜਾ ਯਾਰ, ਓਕੇ ਹੋ ਗਿਆ। ਲਓ ਜੀ ਟਾਈਮ ਹੋ ਗਿਆ ਸਾਢੇ ਸੱਤ ਤੇ ਪਹੁੰਚ ਗਿਆ ਨਾਨਕਸਰ ਸਾਹਿਬ। ਤੇ ਇੱਥੇ ਮੱਥਾ ਟੇਕ ਕੇ ਤੇ ਸਿੱਧੇ ਆਪਾਂ ਪਾ ਦਿੰਦੇ ਆ ਚਾਲੇ। ਤੇ ਸੰਗਤ ਆਈ ਜਾਂਦੀ ਮਗਰ।
ਹੰਗ ਹੋ ਗਏ।
ਕੀ?
ਲਓ ਜੀ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਪਹੁੰਚ ਗਏ ਆਪਾਂ ਚਮਕੌਰ ਸਾਹਿਬ। ਤੇ ਇੱਥੋਂ ਹੁਣ ਮੱਥਾ ਟੇਕਿਆ, ਬਸ ਸਿੱਧਾ ਰਵਾਨਾ ਹੋ ਜਾਣਾ। ਸੰਗਤ ਇਹਦੇ ਪਿੱਛੇ ਆਉਂਦੀ ਵੀ। ਕਿਵੇਂ ਯੋਧੇ ਹੋ? ਠੀਕ ਠਾਕ ਪਹੁੰਚ ਗਏ?
ਵਧੀਆ ਵਧੀਆ, ਹਾਂਜੀ ਬਾਈ।
ਚਲੋ ਜੀ, ਬਾਰਾਂ ਸਾਢੇ ਬਾਰਾਂ ਹੋ ਗਏ ਤੇ ਇੱਥੇ ਤੱਕ ਪਹੁੰਚ ਗਏ ਯੋਧੇ। ਵਾਸੀਆਂ ਨਾਲ ਲਓ ਜੀ।
ਓਏ ਇੱਕ ਆ ਗਈ।
ਚਲੋ ਵੀ ਇੱਥੋਂ ਮੱਥਾ ਟੇਕ ਕੇ ਤੇ ਫਿਰ ਅੱਗੇ ਚੱਲਦੇ ਆਪਾਂ। ਗਲ ਜਾ ਬਹਿ ਗਿਆ ਸਾਡਾ ਦੁਬਾਰਾ ਹੈ। ਤੇ ਗੁਰੂ ਘਰ ਤਾਂ ਜੀ ਇਸ ਵੇਲੇ ਵੈਸੇ ਹੋ ਜਾਂਦਾ ਬੰਦ, ਤੇ ਆਪਾਂ ਮੱਥਾ ਟੇਕਤਾ ਤੇ ਹੁਣ ਕਹਿੰਦੇ ਵੀ ਪ੍ਰਸ਼ਾਦਾ ਛਕਣਾ। ਦੇਖਦੇ ਹਾਂ ਜੇ ਪ੍ਰਸ਼ਾਦਾ ਚੱਲਦਾ ਹੋਇਆ ਤਾਂ ਜ਼ਰੂਰ ਛਕ ਕੇ ਜਾਵਾਂਗੇ, ਤੇ ਬਾਕੀ ਇਥੋਂ ਚਾਲੇ ਪਾ ਦਨੇ ਆਪਾਂ। ਪਹੁੰਚਣਾ ਹੈ ਇੱਕ ਦੋ ਢਾਈ ਵਜੇ ਤੱਕ ਪਹੁੰਚਾਂਗੇ। ਤੇ ਗਲ ਜਿਹਾ ਮੇਰਾ ਫੇਰ ਖਰਾਬ ਹੋ ਗਿਆ, ਤੇ ਬਾਕੀ ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ। ਕਿਵੇਂ ਸੈੱਟ ਰਹੇ ਦੋਨੋਂ ਟਰੈਕਟਰ ਤੇ ਹੈ?
ਸੈੱਟ ਆ ਵਧੀਆ
ਚਲੋ ਬਈ,
ਆਪਾਂ ਟਰੈਕਟਰ ਦੇ
ਬਾਰਾਂ ਸਾਢੇ ਬਾਰਾਂ ਹੋ ਗਏ ਆ ਤੇ ਢਾਈ ਤਿੰਨ ਵਜੇ ਵੈਸੇ ਪਹੁੰਚ ਜਾਂਗੇ, ਬਾਕੀ ਦੇਖਦੇ ਆ। ਵੈਸੇ ਲੰਗਰ ਹੋ ਗਿਆ ਸੀ ਬੰਦ, ਪਰ ਬਾਬੇ ਕਹਿੰਦੇ ਤੁਹਾਨੂੰ ਜ਼ਰੂਰ ਛਕਾਵਾਂਗੇ। ਇੱਧਰ ਸੰਗਤ ਆ ਗਈ ਸਾਡੀ ਛਕਣ ਵਾਲੀ।
ਬੰਦੇ ਨਾਲ ਧੋਖਾ ਕਰ ਗਿਆ, ਉਹ ਰਮਾਣੇ ਵਾਲਾ ਰਹਿ ਗਿਆ ਉੱਥੇ ਟਰਾਲੇ 'ਚ।
ਚੱਲ ਕੋਈ ਨਹੀਂ ਹੁੰਦਾ, ਵਧੀਆ ਹੋ ਗਿਆ। ਬਾਬੇ ਨੇ ਲੰਗਰ ਚਲਾਦਾ ਤੁਹਾਡੇ ਤੇ, ਛਕੋ ਪਿਆਰਿਓ। ਤੁਸੀਂ ਥਾਲ ਲਿਆ ਯਾਰ, ਅਸੀਂ ਬਾਟੇ ਹੀ। ਆ ਬੱਲਾ ਬੱਲਾ, ਆ ਬੱਲਾ,
ਪ੍ਰਸ਼ਾਦਾ ਨਹੀਂ ਨਾ ਛਕਣਾ।
ਛਕਣਾ ਪ੍ਰਸ਼ਾਦਾ ਹੀ ਛਕਣਾ। ਮੈਂ ਬਾਟੀਆਂ ਲਿਆ, ਤੁਸੀਂ ਥਾਲ ਲਿਆ ਏ, ਬੜੇ ਬੰਦੇ ਯਾਰ। ਆਜੋ ਯੋਧੇ, ਬਾਬੇ ਕਹਿੰਦੇ ਛਕੋ ਪ੍ਰਸ਼ਾਦੇ, ਚੱਕਰ ਹੀ ਕੋਈ ਨਹੀਂ। ਆ ਯੋਧੇ ਸਾਡੇ ਜਾਗਦੇ ਆ ਤੇ ਬਾਕੀ ਸਾਰੇ ਸੌਂ ਗਏ। ਆ ਜਿਹੜੇ ਅਸੀਂ ਚਾਰ ਬੈਠੇ, ਚਾਚਾ ਆ ਤੇ ਉਹ ਅਰਸ਼ ਤੇ ਜੱਟ ਤੇ ਮੈਂ ਤੇ ਮੈਂ ਅਸੀਂ ਇਕੱਲੇ ਜਾਗਦੇ ਆ, ਬਾਕੀ ਸਾਰੇ ਬੰਦੇ ਸੌਂ ਕੇ ਆਏ ਆ।
ਇਹ ਜਾਲੇ ਤੇ ਆਵਾਂਗੇ, ਜਾਲੇ ਜਾਲੇ ਤੇ ਸੌਣਾ, ਜਾਲੇ ਤੇ ਹੀ ਆਏ ਹੈਗੇ।
ਕਿੰਨਾ ਟਾਈਮ ਹੋ ਗਿਆ? ਵਿਖਾਈ ਮਾੜਾ ਟਾਈਮ ਵਿਖਾਈ।
ਦੋ ਦੋ ਅੜਤਾਲੀ।
ਟਾਈਮ ਚੈੱਕ ਕਰੋ ਜੀ, ਦੋ ਅੜਤਾਲੀ ਹੋ ਗਏ ਆ ਤੇ ਅਸੀਂ ਆਨੰਦਪੁਰ ਪਹੁੰਚ ਗਏ ਆ। ਬਾਕੀ ਅੱਗੇ ਟਰਾਲਾ ਲਾਉਨੇ ਆ ਤੇ ਫਿਰ ਵਲੌਗ ਕੰਟੀਨਿਊ ਕਰਦੇ ਆ। ਆ ਯੋਧੇ ਬਾਈ, ਮਾਨ ਯੋਧੇ ਬੈਠੇ ਆ, ਇਹ ਜਮਾਂ ਨਹੀਂ ਸੁੱਤੇ।
ਮੱਤ ਕੀ ਟਰੈਕਟਰ ਤੋਂ ਆਇਆ।
ਹਾਂ, ਮੁੱਦਕੀ ਵੀ ਯੋਧਾ ਹੀ ਆ ਬਾਈ, ਇਹ ਟਰੈਕਟਰ ਤੋਂ ਆਇਆ ਹੁਣੇ ਆ।
ਟਰੈਕਟਰ ਤੋਂ ਬੈਠਾ ਆਇਆ।
ਬਾਕੀ ਲਓ ਜੀ, ਤਿੰਨ ਵੱਜ ਗਏ ਆ ਤੇ ਪਹੁੰਚ ਗਏ ਆ, ਟਰਾਲਾ ਲਾਤਾ ਤੇ ਹੁਣ ਕਰਦੇ ਆ ਬਈ ਆਰਾਮ ਦੋ ਘੰਟੇ। ਤੇ ਆਹ ਵਲੌਗ the and ਇੱਥੇ ਕਰਦੇ ਆ ਤੇ ਬਾਕੀ ਬਾਕੀ ਵਲੌਗ ਕੱਲ ਕਰਾਂਗੇ ਸ਼ੁਰੂ। ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਠੀਕ ਠਾਕ ਪਹੁੰਚ ਗਏ ਤੇ ਸਾਹਮਣੇ ਹੈਗਾ ਗੁਰੂ ਘਰ, ਦਰਸ਼ਨ ਕਰ ਸਕਦੇ ਹੋ। ਤੇ ਆਪਣਾ ਟਰਾਲਾ ਇੱਥੇ ਲੱਗ ਗਿਆ। ਰਾਤ ਨੂੰ ਦਿਨੇ ਦਾ ਟਰਾਲਾ ਆਪਣਾ ਬਹੁਤ ਪਿੱਛੇ ਲੱਗਣਾ ਸੀ ਤੇ ਇਸ ਵੇਲੇ ਆਪਾਂ ਨੂੰ ਜਗ੍ਹਾ ਮਿਲ ਗਈ। ਠੀਕ ਆ ਪਿਆਰਿਓ, ਠੀਕ ਠਾਕ ਪਹੁੰਚ ਗਏ? ਚਲੋ ਬਈ, ਆ ਸਾਡਾ ਡਰਾਈਵਰ ਆ, ਡਰਾਈਵਰ ਬਾਹਲਾ ਚੋਟੀ ਦਾ ਹੈ, ਸੈੱਟ ਰਿਹਾ। ਚਲੋ ਬਈ, ਚਲੋ ਚੱਕੋ, ਇਹ ਕੱਲ ਨੂੰ ਖਿਲਾ ਲਾਂਗੇ ਆਪਾਂ ਸਾਰਾ, ਇੱਥੇ ਹੀ ਪੈਣਾ।
ਆ ਵੀ ਨਹੀਂ ਖੋਲਿਆ ਮੈਂ ਤਾਂ।
ਹਾਂ, ਕੱਲ ਨੂੰ ਖਿਲਾ ਲਾਂਗੇ। ਹੈਂ, ਕਿਹੜਾ ਹਵਾ ਜੀ ਆ, ਇੱਥੇ ਹੀ ਪੈ ਜਾਓ ਬਸ, ਕਿਹੜਾ ਪੈ ਜਾਓ ਕਰਾਂ। ਗੱਟਾ ਚੱਕ ਲੈ ਗੱਟਾ। ਹੂੰ।